ਅਨਿਕ ਨਾਮਾ ਤੁਹਾਡਾ ਕੜਮਲਾ ਮੈਨਾ ਵਸੇ ਆਈ ਕਿ ਨਾ ਤੁਹਾਡਾ ਨਾਮ ਮੇਰਾ ਮੈਨੂੰ ਲੀਡਰ ਹੀ ਲੱਗਦਾ ਜਿਆਦਾ ਤਾਂ ਵੈਸੇ ਸਮੱਸਿਆ ਕੀ ਆ ਰਹੀ ਹੈ ਸਮੱਸਿਆ ਸਾਡੀ ਪਾਣੀ ਦੀ ਬਹੁਤ ਜ਼ਿਆਦਾ ਆ ਜੀ ਤੇ ਅਸੀਂ ਨੰਗੜਾ ਟੱਪਣਾ ਬੜਾ ਮੁਸ਼ਕਲ ਹੁੰਦਾ ਸਾਨੂੰ ਤੇ ਅੱਜ ਕੱਲ੍ਹ ਹੁਣ ਇਹਨਾਂ ਠੰਡ ਦਾ ਕੰਮ ਪੈਂਦਾ ਕਰਦੇ ਬਿਜਲੀ ਪਾਣੀ ਦੇ ਲੰਘਣਾ ਤੇ ਬਿਮਾਰਤਾ ਹੋ ਗਈ ਹੋਗਾ ਲਾ ਇਹ ਬੱਚੇ ਲੱਗਦੇ ਬੱਚੇ ਵੀ ਬਿਮਾਰ ਅਸੀਂ ਲੰਘਦੇ ਅਸੀਂ ਵੀ ਬਿਮਾਰ ਸ਼ਾਮਾਂ ਨੂੰ ਸਾਡੀ ਵੈਸੇ ਵੀ ਕੋਈ ਤਰਸ਼ਕ ਵੀ ਲੱਗਦਾ ਹੁੰਦਾ ਕਈ ਵਾਰ ਅਸੀਂ ਵਿੱਚ ਜਮਾ ਹੋਏ ਉਹੀ ਲੱਗ ਜਾਂਦੀ ਛਾਲ ਵਿੱਚ ਸਾਡੀ ਇੰਨੀ ਬੁਰੀ ਹਾਲਤ ਸਾਡੇ ਮਤਲ ਰਹਿਣ ਦਾ ਕੋਈ ਹੱਜ ਨਹੀਂ ਸਾਡਾ ਕੋਈ ਬਿਮਾਰ ਕਿਨੇ ਕਿਲੋ ਰੁਪਏ ਨਹੀਂ ਕਰਕੇ ਬਿਮਾਰ ਬਹੁਤੇ ਪਏ ਮੇਰੇ ਪਏ ਵੱਟੇ ਮੋਰ ਮੇਰੇ ਵੱਟੇ ਕਿਸੇ ਪਾਸੇ ਲੰਘ ਨਹੀਂ ਸਕਦੇ ਕੋਈ ਇਸੇ ਪਾਸੇ ਜਾ ਨਹੀਂ ਸਕਦੇ ਵੱਟੇ ਬਹੁਤ ਹੀ ਛਾੜੀ ਜਹਾੜੀ ਨੂੜਨੜੇ ਚ ਰਹਿੰਦੇ ਨੇ ਲੋੜੀ ਧਰਨਾ ਕੀ ਲੋੜੀ ਜੇਪੜ ਮਣਾਈ ਕਿਸ ਤਰ੍ਹਾਂ ਨਹੀਂ ਲੋੜੀ ਅਸੀਂ ਕੋਈ ਕਿਸੇ ਜਗ੍ਹਾ ਨਹੀਂ ਮਨਾਈ ਨਹੀਂ ਅਸੀਂ ਤਾਂ ਬੱਚੇ ਕਿਹੜੀਆਂ ਗਲੀਆਂ ਦੇ ਵਿੱਚ ਜਾ ਕੇ ਪਾਕੀਆਂ ਮੰਗ ਕੇ ਲਿਆਉਣਾ ਕਿੱਥੇ ਜਾਣ ਅਸੀਂ ਕਹਿੰਦੇ ਨਹੀਂ ਗੰਦੇ ਬਣ ਨਹੀਂ ਬਣਨਾ ਇਹ ਇੱਦਾਂ ਸੀਵਰਾਂ ਦਾ ਗੱਡਾ ਪਾਣੀ ਆ ਕੇ ਬਹੁਤ ਜ਼ਿਆਦੇ ਸਾਰੀਆਂ ਗਲੀਆਂ ਦੇ ਇਹੀ ਹਾਲ ਸਾਡਾ ਜੀ ਇੱਧਰ ਲਾ ਪਾਸਾ ਸਾਰੇ ਨਾਲ ਨਾਲ ਦਾ ਇੱਕੋ ਹੀ ਹਾਲ ਹੈ ਗਰਮੀ ਚੋਂ ਇਫਸਾਨ ਹੋ ਜਾਂ ਜੋ ਸੀਵਰ ਪਏ ਆ ਹੋ ਗਏ 5-6 ਸਾਲ ਮਤਲਬ ਅਸੀਂ ਕਿ ਮਤਲਬ ਚੱਜ ਦੀ ਜ਼ਿੰਦਗੀ ਜੀ ਨਹੀਂ ਰਹੇ ਅਸੀਂ ਹੰਝਕੀ ਨਾਮ ਤੁਹਾਡਾ ਕਿਹੜਾ ਮੈਰਾ ਨਾਮ ਸੁਖਦੇਵ ਕੋਹਰਾ ਜੀ ਮੈਨਾ ਵਸਦੀ ਆ ਗਲੀ ਨੰਬਰ 4 ਤੇ ਰਹਿਣ ਵਾਲੀ ਆ ਕੀ ਮਾਮਲਾ ਜਨਾਰੇ ਮਜੀ ਹਾਂਜੀ ਨਾਰੇਵਾਲੀ ਇਸ ਕਰਕੇ ਕੀਤੀ ਗਈ ਹੈ ਸਾਡੇ ਗਲੀ ਦੇ ਵਿੱਚ ਬਹੁਤ ਜਿਆਦੇ ਨਰਕਾ ਬੱਚੇ ਸਕੂਲ ਜਾਣ ਤੋਂ ਬੈਠੇ ਆ ਬਜ਼ੁਰਗਾਂ ਨੂੰ ਦਵਾਈ ਦੇਣ ਤੋਂ ਬੈਠੇ ਆ ਕੋਈ ਜਾ ਨਹੀਂ ਸਕਦਾ ਕਿਸੇ ਪਾਸੇ ਵੀ ਤੇ ਉਹਦੇ ਕਰਕੇ ਸਾਡੀਆਂ ਗਲੀਆਂ ਮੱਲਾਂ ਨਾਲ ਹੀ ਸਾਡਾ ਪੇ ਕਰਕਾ ਸਿਰਫ ਅਸੀਂ ਦਵਾਈਆਂ ਤੇ ਚੱਲਦੇ ਆ ਇਹ ਕਰਕਾ ਕਰਕੇ ਜੇ ਨਹੀਂ ਹੰਮੁੰਦਾ ਫਿਰ ਕਿਸ ਨਾਲ ਸਕਦਾ ਸਾਡਾ ਗਲੀਆਂ ਦਾ ਹੱਲ ਕੀਤਾ ਜਾਵੇ ਤੇ ਨਹੀਂ ਤਾਂ ਧਰਨਾ ਦਿੱਤਾ ਜਾਊਗਾ ਹਲਕੀ ਨਾਮਾ ਤੁਹਾਡਾ ਮਨਪ੍ਰੀਤ ਸਿੰਘ ਐਮਰਾਨਾ ਮਨਾਵਸਤੀ ਰਹਿਣ ਵਾਲੇ ਗਲੀ ਨੰਬਰ 5 ਕੀ ਮਾਮਲਾ ਕੀ ਹੈ ਮਾਮਲਾ ਸਰ ਸਾਡਾ ਇਹ ਜਦੋਂ ਦੇ ਸੀਵਰ ਪਏ ਆ ਉਹਨਾਂ ਦਾ ਇਹਨਾਂ ਦੀ ਲੀਕਜ ਇੰਨੀ ਜ਼ਿਆਦਾ ਹੈ ਨਾ 1% ਵੀ ਪਾਣੀ ਨਿਕਾਣ ਲੱਗਦਾ ਜੀ ਡੇਲੀ ਸਮੱਸਿਆ ਇਹਨਾਂ ਦੀ ਇਹੀ ਰਹਿੰਦਾ ਜੀ ਕੋਈ ਬਾਸ ਮਾਰ ਕੇ ਚਲਾ ਜਾਂਦਾ ਕੋਈ ਕੋਈ ਹੱਲ ਨਹੀਂ ਉਹਨਾਂ ਦਾ 2 ਦਿਨ ਬਾਅਦ ਉਹੀ ਹਾਲ ਫੇਰ ਉਹੀ ਆ ਇੱਕ ਵੀ ਪਰਸੈਂਟ ਸਾਡਾ ਪਾਣੀ ਦਾ ਡਾਊਨ ਨਹੀਂ ਹੋ ਰਿਹਾ ਸੀਵਰ ਇਹ ਪਾਣੀ ਵਿੱਚ ਇੰਨੇ ਲੋਕ ਬਿਮਾਰ ਹੋਏ ਪਏ ਨਾ ਬਹੁਤ ਜ਼ਿਆਦਾ ਲੋਕ ਹਰੇਕ ਘਰ ਦੇ ਵਿੱਚ ਬਿਮਾਰ ਹਰੇ ਕਰ ਦੇ ਵਿੱਚ ਲੋਕ ਬਿਮਾਰ ਹੋਏ ਹੋਏ ਬੱਚੇ ਤੋਂ ਬੱਚਾ ਸਕੂਲ ਜਾਣ ਤੋਂ ਜਾਣ ਤੋਂ ਬਹੁਤ ਜ਼ਿਆਦਾ ਉਹ ਕਰ ਰਹੇ ਬੱਚੇ ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਸੀ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਜੀ ਚਾਰ ਪੰਜ ਵਾਰੀ ਐਪਲੀਕੇਸ਼ਨਾਂ ਦਿੱਤੀ ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਪਰ ਉਹ ਤੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ ਜੀ ਹੁਣ ਜੇ ਨਹੀਂ ਹੱਲ ਹੋਣਾ ਫਿਰ ਅਗਲਾ ਕੀ ਕਰਸੇ ਫਿਰ ਇਸ ਬਾਅਦ ਜੀ ਅਸੀਂ ਫਿਰ ਧਰਨਾਂ ਲਾਵਾਂਗੇ ਨਗਰ ਨਿਗਮ ਦੇ ਮੂਹਰੇ ਤੇ ਜੇ ਸਾਡਾ ਨਾ ਹੱਲ ਹੋਇਆ ਤਾਂ ਜੀ ਕਿ ਨਾ ਮੈਂ ਤੁਹਾਡਾ ਕਿਹੜਾ ਮੱਲਾ ਹਾਂ ਹਾਂ ਸਰ ਮੇਰਾ ਨਾਮ ਬਿੱਟੂ ਸਿੰਘ ਆਗਾ ਇਹ ਮੈਨਾਵਸਤੀ ਹੈ ਆਪਣੇ ਅਮਰਪੁਰ ਦੇ ਨਾਲ ਜਿਹੜਾ ਏਰੀਆ ਹੈਗਾ ਇਹ ਮਾਮਲਾ ਕਿਹਦਾ ਸਰ ਇਹ ਮਾਮਲਾ ਸਰ ਸਾਨੂੰ ਤਕਰੀਬਨ 2 ਸਾਲ ਹੋ ਗਏ ਸਾਨੂੰ ਸਾਲ ਉਸੇ ਵਰਦੀ ਦੀ ਸਮੱਸਿਆ ਨਾਲ ਬਹੁਤ ਮਤਲਬ ਕਿ ਵੀ ਵੱਡੇ ਪੱਧਰ ਤੇ ਸਾਡੇ ਇਥੇ ਉਹ ਬਾਜਾਂ ਮਾਰ ਕੇ ਜਾਵੜਦੇ ਦੂਜੇ ਦਿਨੋਂ ਫੇਰ ਖੜ ਜਾਂਦਾਗਾ ਸਾਨੂੰ ਤਕਰੀਬਨ 2 ਸਾਲ ਹੋ ਗਏ ਜੂਝਦੇ ਨੂੰ ਕੋਈ ਪ੍ਰਸ਼ਾਸਨ ਦਾ ਨਹੀਂ ਕੋਈ ਸੌਂਦਾ ਸੀ ਅਪਲੀਕੇਸ਼ਨਾਂ ਦੇ ਦੇ ਕੋਈ ਥੱਕ ਗਏ ਸਾਡੇ ਮਲੇ ਦੇ ਇਥੇ ਆਟੋ ਪਰ ਪਰ ਕੇ ਵੀ ਅਫਸਰਾਂ ਕੋਲੇ ਜਾ ਜਾ ਕੇ ਥੱਕ ਗਏ ਵੀ ਸਾਡੇ ਇਹਦਾ ਮਤਲਬ ਹੱਲ ਕਰੋ ਜੀ ਸਾਡਾ ਕੋਈ ਨੋ ਕੋਈ ਹੱਲ ਕਰੋ ਜ ਅੱਜ ਤੁਹਾਡੇ ਮਾਧਿਮ ਰੂਪ ਵਿੱਚ ਇਹਨਾਂ ਅਫਸਰ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਆ ਜਿਹੜੇ ਕੁਰਸੀਆਂ ਤੇ ਬੈਠੇ ਹੈਗੇ ਵੀ ਲੋਕਾਂ ਨੂੰ ਤੁਸੀਂ ਮੰਨ ਕੇ ਚਲੋ ਆਪਾਂ ਸੁਖ ਸਵੇਦਾ ਖਤਰਾ ਆਪਾਂ ਇਹ ਕੁਰਸੀਆਂ ਤੇ ਚਲੋ ਪਰਮਾਤਮਾ ਤੁਹਾਨੂੰ ਬਖਸ਼ੀ ਗਾ ਆਪਾਂ ਕਹਿੰਦੇ ਚਲੋ ਬਹੁਤ ਵਧੀਆ ਗਾ ਸਾਡੇ ਦੇਖ ਲੋ ਦੀਵਾਲੀ ਕੋਈ ਸਾਡੀ ਦੀਵਾਲੀ ਨਹੀਂ ਕੋਈ ਸਾਡੀ ਲੋੜ ਹੀ ਨਹੀਂ ਗਈ ਸਾਰਾ ਕੁਝ ਦੰਦੇ ਪਾਣੀ ਚ ਮੰਨ ਕੇ ਚਲੋ ਬਹੁਤ ਔਖਾ ਗਾ ਜੁਆਕਾਂ ਦਾ ਸਕੂਲ ਜਾਣਾ ਵਿੱਚ ਡਿੱਗ ਪੈਂਦੇ ਆ ਨਗਰੇ ਰੱਬ ਦੇ ਵਿੱਚ ਉਹਦੇ ਥੋੜੀ ਵੀ ਨਹੀਂ ਬਣਾਈ ਕਿਥੇ ਨਹੀਂ ਲੋੜੀ ਬਣਾਈ ਹੈ ਕਿਥੇ ਜੀ ਪਾਣੀ ਦੇ ਵਿੱਚ ਪਾਥੀਆਂ ਕਿਥੇ ਬੜੀ ਪਾਣੀ ਹੈ ਸਾਡੇ ਬਾਰੇ ਤਾਂ ਇਹ ਲੋੜੀ ਦਾ